DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦਿਗਪਾਲ। Punjab ਦੇ ਵਿੱਚੋਂ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ Punjab ਸਰਕਾਰ ਦੇ ਵੱਲੋਂ ਛੇੜੀ ਗਈ ਜੰਗ ਦੇ ਤਹਿਤ ਅੱਜ Punjab ਭਰ ਦੇ ਵਿੱਚ ਆਪਰੇਸ਼ਨ ਕਾਸੀਓ ਚਲਾਇਆ ਜਾ ਰਿਹਾ। ਤਾਂ ਲੁਧਿਆਣਾ ਦੇ ਅੰਬੇਦਕਰ ਨਗਰ ਦੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਪੁਲਿਸ ਦੇ ਵੱਲੋਂ ਸਰਚ
Punjab ਨੂੰ ਖੇਡਾਂ 'ਚ ਮੋਹਰੀ ਸੂਬਾ ਬਣਾਉਣ ਲਈ ਸੂਬਾ ਸਰਕਾਰ ਵੱਡੇ ਕਦਮ ਚੁੱਕ ਰਹੀ ਹੈ। ਇਸੇ ਤਹਿਤ ਖੇਡਾਂ ਵਤਨ Punjab ਦੀਆਂ ਦਾ ਤੀਜਾ ਸੀਜ਼ਨ ਕਰਵਾਇਆ ਗਿਆ, ਜੋ ਕਿ 28 ਅਗਸਤ ਤੋਂ 9 ਨਵੰਬਰ ਤੱਕ ਚੱਲਿਆ, ਜਿਸ ਦੇ ਵਿੱਚ 5 ਲੱਖ ਦੇ ਕਰੀਬ ਖਿਡਾਰੀਆਂ ਨੇ 37 ਖੇਡਾਂ ਦੇ 9 ਉਮਰ ਵਰਗਾਂ ਵਿੱਚ ਹਿੱਸਾ ਲਿਆ ਅਤੇ ਪੈਰਾ ਸਪੋਰਟਸ ਨੂੰ ਵੀ ਸੀਜ਼ਨ 3 'ਚ ਪਹਿਲੀ ਵਾਰ ਸ਼ਾਮਿਲ ਕੀਤਾ ਗਿਆ। ਇਸ ਦੇ ਨਾਲ ਹੀ ਨਵੀਂ ਖੇਡ ਨੀਤੀ ਦੇ ਤਹਿਤ ਸੂਬੇ ਭਰ 'ਚ 1000 ਖੇਡ ਨਰਸਰੀਆਂ ਖੋਲ੍ਹਣ ਦੀ ਯੋਜਨਾ ਬਣਾਈ ਗਈ ਹੈ, ਜਿਨ੍ਹਾਂ 'ਚੋਂ 260 ਖੇਡ ਨਰਸਰੀਆਂ ਬਣਾਉਣ ਦਾ ਕੰਮ ਸ਼ੁਰੂ ਕੀਤਾ ਜਾ ਚੁੱਕਿਆ ਹੈ। ਖੇਡ ਨਰਸਰੀਆਂ ਦੇ ਨਾਲ-ਨਾਲ 2461 ਖੇਡ ਮੈਦਾਨ ਬਣਾਏ ਗਏ ਹਨ ਅਤੇ 1623 ਮੈਦਾਨਾਂ ਤੇ ਕੰਮ ਚੱਲ ਰਿਹਾ ਹੈ। ਖੇਡ ਨਰਸਰੀਆਂ ਲਈ ਕਰੀਬ 300 ਕੋਚਾਂ ਅਤੇ ਸੁਪਰਵਾਈਜ਼ਰਾਂ ਦੀ ਭਰਤੀ ਪ੍ਰਕਿਰਿਆ ਵੀ ਪੂਰੀ ਕਰ ਲਈ ਗਈ ਹੈ ਤੇ ਇਹ ਸਭ ਮੁਮਕਿਨ ਹੋ ਸਕਿਆ ਸਿਰਫ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸਦਕਾ।
ਹੈ ਨਾ, ਤੀਰ ਅੰਦਾਜ਼ੀ ਸਾਡੀਆਂ ਕੁੜੀਆਂ ਨੇ, ਕੁਸ਼ਤੀ ਦੇ ਵਿੱਚ ਸਾਡੇ ਬੰਦੇ ਨੇ, ਤਾਂ ਕੋਈ ਗੇਮ ਇਹੋ ਜਿਹੀ ਨਹੀਂ ਜਿਹੜੀ ਅਸੀਂ ਛੱਡੀ। ਹੁਣ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀਆਂ ਗੇਮਾਂ ਦਾ ਇੱਕ ਜ਼ੋਨ ਬਣਾ ਦੇਣਾ ਕਿ ਮਾਲਪੁਰ ਦੇ ਇਲਾਕੇ 'ਚ ਫੁੱਟਬਾਲ ਖੇਡੀ ਜਾਂਦੀ ਹੈ, ਅਸੀਂ ਫੁੱਟਬਾਲ ਨਾਲ ਰਿਲੇਟਡ ਸਾਰਾ ਜਿਹੜਾ ਇਨਫਰਾਸਟ੍ਰਕਚਰ ਮਾਲਪੁਰ ਦੇ ਇਲਾਕੇ 'ਚ ਬਣਾਓ। ਸੁਨਾਮ ਦੇ ਇਲਾਕੇ 'ਚ ਬਾਕਸਿੰਗ ਹੈ, ਸੰਗਰੂਰ ਸੁਨਾਮ ਬਾਕਸਿੰਗ ਬਹੁਤ ਚੱਲਦੀ, ਉੱਥੇ ਬਾਕਸਿੰਗ ਦੇ ਇਨਫਰਾਸਟ੍ਰਕਚਰ ਬਣਾਓ। ਇਹਨਾਂ ਦਾ ਜਲੰਧਰ ਏਰੀਆ, ਮਿੱਠਾਪੁਰ, ਸੰਸਾਰਪੁਰ, ਕੈਂਟ ਏਰੀਆ, ਇਹ ਸਾਰਾ ਹਾਕੀ ਦਾ ਗੜ੍ਹ ਹੈ, ਹਾਕੀ।
ਆਪਰੇਸ਼ਨ ਉਹ ਕੀਤਾ ਜਾ ਰਿਹਾ ਹੈ। ਤਾਂ ਇਹ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲੁਧਿਆਣਾ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਦੀ ਅਗਵਾਈ ਦੇ ਵਿੱਚ ਕਾਸੀ ਆਪਰੇਸ਼ਨ ਉਹ ਚਲਾਇਆ ਜਾ ਰਿਹਾ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਆਲਾ ਅਧਿਕਾਰੀ ਅਤੇ ਪੁਲਿਸ ਮੁਲਾਜ਼ਮ ਵੱਖ-ਵੱਖ ਘਰਾਂ ਦੇ ਵਿੱਚ ਚੈਕਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਘਰਾਂ ਦੇ ਅੰਦਰ ਵੜ ਕੇ ਜਿਹੜੀ ਕਿ ਚੈਕਿੰਗ ਉਹ ਕੀਤੀ ਜਾ ਰਹੀ ਹੈ, ਛਾਣਬੀਨ ਉਹ ਕੀਤੀ ਜਾ ਰਹੀ ਹੈ। ਤਾਂ ਇਹ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਪਰੇਸ਼ਨ ਕਾਸੀਓ ਹੈ ਚਲਾਇਆ ਜਾ ਰਿਹਾ Punjab ਭਰ ਦੇ ਵਿੱਚ। ਤਾਂ ਇਹ ਲੁਧਿਆਣੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ Punjab ਸਰਕਾਰ ਦੇ ਵੱਲੋਂ ਛੇੜੀ ਗਈ ਜੰਗ ਦੇ ਤਹਿਤ ਅੱਜ Punjab ਭਰ ਦੇ ਵਿੱਚ ਆਪਰੇਸ਼ਨ ਕਾਸੀਓ ਹੈ ਉਹ ਚਲਾਇਆ ਜਾ ਰਿਹਾ ਹੈ। ਤਾਂ ਇਹ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਘਰਾਂ ਦੇ ਅੰਦਰ ਵੜ ਕੇ ਜਿਹੜੀ ਕਿ ਚੈਕਿੰਗ ਹੈ, ਛਾਣਬੀਨ ਉਹ ਕੀਤੀ ਜਾ ਰਹੀ ਹੈ। ਤਾਂ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ Punjab ਸਰਕਾਰ ਦੇ ਵੱਲੋਂ ਲਗਾਤਾਰ ਜੰਗ ਉਹ ਛੇੜੀ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਘਰਾਂ ਦੇ ਅੰਦਰ ਵੜ ਕੇ ਬੈੱਡ ਤੱਕ ਫਰੋਲੇ ਜਾ ਰਹੇ ਨੇ। ਤਾਂ ਕੱਲੀ ਕੱਲੀ ਚੀਜ਼ ਹੈ ਉਹ ਖੰਗਾਲੀ ਜਾ ਰਹੀ ਹੈ। ਲੁਧਿਆਣੇ ਦੇ ਅੰਬੇਦਕਰ ਨਗਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਚਾਹੇ ਬੈੱਡਰੂਮ ਹੋਵੇ ਜਾਂ ਫਿਰ ਰਸੋਈ ਘਰ ਹੋਵੇ, ਤਾਂ ਕੱਲੀ ਕੱਲੀ ਚੀਜ਼ ਹੈ ਜਿਹੜੀ ਕਿ ਉਹ ਚੈੱਕ ਕੀਤੀ ਜਾ ਰਹੀ ਹੈ।
ਤਾਂ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਜਿਹੜੇ ਉਪਰਾਲੇ ਨੇ ਉਹ ਕੀਤੇ ਜਾ ਰਹੇ ਨੇ। ਤਾਂ ਇਹ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ, ਕੱਲੇ ਕੱਲੇ ਘਰ ਦੀ ਜਿਹੜੀ ਕਿ ਤਲਾਸ਼ੀ ਹੈ ਉਹ ਲਈ ਜਾ ਰਹੀ ਹੈ। ਤਾਂ ਕੱਲੀ ਕੱਲੀ ਚੀਜ਼ ਖੰਗਾਲੀ ਜਾ ਰਹੀ ਹੈ ਤਾਂ ਜੋ ਕਿਤੇ ਵੀ ਕੋਈ ਵੀ ਨਸ਼ੀਲੀ ਪਦਾਰਥ ਜਿਹੜੇ ਕਿ ਉਹ ਲੁਕੋਏ ਨਾ ਗਏ ਹੋਣ। ਤਾਂ ਘਰ ਦੀ ਕੱਲੀ ਕੱਲੀ ਚੀਜ਼ ਨੂੰ ਖੰਗਾਲਿਆ ਜਾ ਰਿਹਾ। ਤਾਂ ਸਿੱਧੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਤੋਂ, ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਨਸ਼ਿਆਂ ਖਿਲਾਫ ਛੇੜੀ ਗਈ ਜੰਗ ਦੇ ਤਹਿਤ ਕਾਰਵਾਈ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਲੁਧਿਆਣੇ ਦੇ ਅੰਬੇਦਕਰ ਨਗਰ ਦੀਆਂ ਇਹ ਤਸਵੀਰਾਂ ਨੇ। ਵੱਡੀ ਗਿਣਤੀ ਦੇ ਵਿੱਚ ਲੁਧਿਆਣਾ ਪੁਲਿਸ ਲੁਧਿਆਣਾ ਦੇ ਅੰਬੇਦਕਰ ਨਗਰ ਦੇ ਵਿੱਚ ਛਾਣਬੀਨ ਆ ਉਹ ਕਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਲੁਧਿਆਣਾ ਦੇ ਵੱਖ-ਵੱਖ ਏਰੀਆ ਦੇ ਵਿੱਚ ਆਪਰੇਸ਼ਨ ਕਾਸੀਓ ਹੈ ਚਲਾਇਆ ਜਾ ਰਿਹਾ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ।